ਬਾਂਸਲ ਦਾ ਇਹਨਾਂ ਨੂੰ ਵਧਾਈਆਂ ਵੀ ਦਿੰਦਾ ਕਿ ਇਹ ਪ੍ਰਮੋਟ ਹੋ ਕੇ ਡਿਪਟੀ ਡਾਇਰੈਕਟਰ ਬਣ ਗਏ ਨੇ। ਤੇ ਕੱਲ੍ਹ ਸ਼ਾਮੀ ਇਹਨਾਂ ਨੇ ਮੈਨੂੰ ਬੁਲਾਇਆ ਕਿ ਰਾਹੁਲ, ਚਾਰਜ ਤੈਨੂੰ ਦੇਣਾ ਹੈ। ਮੈਨੂੰ ਪਤਾ ਵੀ ਨਹੀਂ ਸੀਗਾ, ਕਿਉਂਕਿ ਕੱਲ੍ਹ ਹੀ ਮੈਂ ਦੋ ਵਜੇ ਜੁਆਇਨ ਕੀਤਾ ਹੈ। ਉਸ ਤੋਂ ਬਾਅਦ ਸ਼ਾਮੀ ਇਹਨਾਂ ਨੇ ਮੈਨੂੰ ਬੁਲਾਇਆ ਕਿ ਚਾਰਜ ਤੈਨੂੰ ਦੇਣਾ ਹੈ। ਤੇ ਮੈਂ ਉਮੀਦ ਕਰਦਾ ਕਿ ਸਾਰੇ ਪੱਤਰਕਾਰ ਭਰਾ ਤਾਂ ਪਹਿਲਾਂ ਹੀ ਮੈਨੂੰ ਜਾਣਦੇ ਵੀ ਨੇ ਤੇ ਉਹਨਾਂ ਦਾ ਸਹਿਯੋਗ ਤਾਂ ਮੇਰੇ ਨਾਲ ਰਹੂਗਾ ਹੀ ਰਹੂਗਾ। ਕੋਈ ਕਮੀ ਪੇਸ਼ੀ ਹੋਊਗੀ ਤਾਂ ਮੈਨੂੰ ਦੱਸਣਗੇ ਤੇ ਆਪਾਂ ਇਮੀਡੀਏਟਲੀ ਪੂਰੀ ਕਰ ਦੇਣੀ ਹੈ, ਉਹ ਹੋ ਨਹੀਂ ਸਕਦਾ ਨਾ ਪੂਰੀ ਕਰੀਏ। ਤੇ ਆਪਾਂ ਜੋ ਡਾਕਟਰ ਬਾਂਸਲ ਛੱਡ ਕੇ ਗਏ ਆ, ਉਮੀਦ ਕਰਦੇ ਹਾਂ ਕਿ ਉਹਨਾਂ ਦੇ ਮੂੰਹ ਤੋਂ ਹੀ ਕਹਾਵਾਂਗੇ ਕਿ ਰਾਹੁਲ, ਤੂੰ ਮੇਰੇ ਨਾਲੋਂ ਬੈਟਰ ਕਰਕੇ ਦਿਖਾਇਆ ਹੈ। ਆਪਾਂ ਰਹਿਣ ਨਹੀਂ ਦੇਵਾਂਗੇ ਗੱਲ ਕਿਸੇ ਵੀ ਕਮੀ ਪੇਸ਼ੀ ਨੂੰ ਕਿਸੇ ਵੀ ਹਲਕੇ 'ਚ। ਤੇ ਜਿਹੜੀ ਵੀ ਆਪਾਂ ਨੂੰ ਲੋੜ ਹੋਈ, ਕਿਸੇ ਵੀ ਤਰ੍ਹਾਂ ਦੀ ਸਟਾਫ ਵੱਲੋਂ ਕੋਈ ਲੋੜ ਹੈ, ਆਪਾਂ ਸਰ ਤੱਕ ਵੀ ਉਹ ਇਨਫੋਰਮੇਸ਼ਨ ਪਹੁੰਚਾਵਾਂਗੇ ਤੇ ਡਾਕਟਰ ਬਲਜੀਤ ਕੌਰ ਨੂੰ ਵੀ, ਮੈਡਮ ਨੂੰ ਵੀ ਰਿਕੁਐਸਟ ਕਰਾਂਗੇ ਕਿ ਆਪਣੀ ਕਮੀ ਪੇਸ਼ੀ ਹਰ ਹਾਲਤ 'ਚ ਪੂਰੀ ਕਰਨ। ਬਾਕੀ ਜਿਵੇਂ ਮੈਂ ਉਮੀਦ ਕਰਦਾ ਹਾਂ ਕਿ ਸਰ ਨਾਲ ਸਟਾਫ ਦਾ ਸਹਿਯੋਗ ਸੀ, ਮੇਰੇ ਨਾਲ ਵੀ ਉਵੇਂ ਬਣਿਆ ਰਹੂਗਾ। ਪੱਤਰਕਾਰ ਭਰਾਵਾਂ ਦਾ ਵੀ ਮੇਰੇ ਨਾਲ ਜ਼ਿਆਦਾ ਬਣੂਗਾ ਸਰ ਨਾਲੋਂ ਵੀ ਸਹਿਯੋਗ। ਮੈਨੂੰ ਪੂਰੀ ਉਮੀਦ ਹੈ ਕਿ ਮੈਂ ਸਰ ਨਾਲੋਂ ਬੈਟਰ ਕਰਕੇ ਦਿਖਾਊਂਗਾ। ਆਉਣ ਵਾਲੇ ਟਾਈਮ ਤੋਂ ਤੁਹਾਡੇ ਸਭ ਤੋਂ ਹੀ ਇਹ ਕਹਾਣਾ ਹੈ ਕਿ ਡਾਕਟਰ ਰਾਹੁਲ ਜਿੰਦਲ ਵਧੀਆ ਕੰਮ ਕਰਕੇ ਗਏ। Thank you.